ਟਰੈਫਿਕ ਪੁਲਿਸ ਵੱਲੋਂ ਸ਼ਾਹਪੁਰ ਕੰਡੀ ਜੁਗਿਆਲ ਬੈਰੀਅਰ ਦੇ ਕੋਲ ਵਾਹਨਾਂ ਦੇ ਕੱਟੇ ਗਏ ਚਲਾਨ। ਜ਼ਿਲ੍ਹਾ ਪਠਾਨਕੋਟ ਦੀ ਟਰੈਫਿਕ ਪੁਲਿਸ ਵੱਲੋਂ ਟਰੈਫਿਕ ਇੰਚਾਰਜ ਬ੍ਰਹਮ ਦੱਤ ਦੀ ਦੇਖਰੇਖ ਵਿੱਚ ਸ਼ਾਹਪੁਰ ਕੰਡੀ ਦੇ ਬੈਰੀਅਰ ਨੰਬਰ 2 ਵਿਖੇ ਛੋਟੇ ਅਤੇ ਵੱਡੇ ਵਾਹਨਾਂ ਦੇ ਚਲਾਨ ਕੱਟੇ ਗਏ। ਜਾਣਕਾਰੀ ਦਿੰਦੇ ਹੋਏ ਟਰੈਫਿਕ ਇੰਚਾਰਜ ਬ੍ਰਹਮ ਦੱਤ ਨੇ ਦੱਸਿਆ ਕਿ ਮਾਨਯੋਗ ਐਸਐਸਪੀ ਪਠਾਨਕੋਟ ਜੀ ਦੇ ਹੁਕਮਾਂ ਅਨੁਸਾਰ ਜ਼ਿਲ੍ਹਾ ਪਠਾਨਕੋਟ ਵਿੱਚ ਜਗ੍ਹਾ ਜਗ੍ਹਾ ਨਾਕੇ ਲਗਾ ਕੇ ਵਾਹਨਾਂ ਦੀ ਬਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਜਿਨ੍ਹਾਂ ਗੱਡੀਆਂ ਦੇ ਕਾਗਜ਼ਾਤ ਪੂਰੇ ਨਹੀਂ ਪਾਏ ਜਾ ਰਹੇ ਜਾਂ ਜਿਹੜੇ ਨੌਜਵਾਨ ਟ੍ਰਿਪਲਿੰਗ ਕਰ ਰਹੇ ਹਨ ਅਤੇ ਸਪੀਡ ਨਾਲ ਆਪਣੇ ਵਾਹਨ ਚਲਾ ਰਹੇ ਨੇ ਹਨ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਹਨ। ਟਰੈਫਿਕ ਇੰਚਾਰਜ ਬ੍ਰਹਮ ਦੱਤ ਨੇ ਦੱਸਿਆ ਕਿ ਜੋ ਵੀ 18 ਸਾਲ ਤੋਂ ਘੱਟ ਲੜਕੇ ਜਾਂ ਲੜਕੀਆਂ ਵਾਹਨ ਚਲਾ ਰਹੇ ਹਨ, ਉਹਨਾਂ ਦੇ ਮਾਤਾ-ਪਿਤਾ ਨੂੰ 25,000 ਜੁਰਮਾਨਾ ਅਤੇ 3 ਸਾਲ ਦੀ ਸਜ਼ਾ ਵੀ ਹੋ ਸਕਦੀ ਹੈ। ਇਸ ਲਈ ਕੋਈ ਵੀ 18 ਸਾਲ ਤੋਂ ਘੱਟ ਲੜਕੇ ਜਾਂ ਲੜਕੀਆਂ ਗੱਡੀ ਜਾਂ ਵਾਹਨ ਨਾ ਚਲਾਉਣ।
ਦੇਖੋ ਜੀ, ਆਪਾਂ ਮਾਨਯੋਗ ਐਸਐਸਪੀ ਸਾਹਿਬ ਦੇ ਹਦਾਇਤਾਂ ਦੇ ਮੁਤਾਬਕ ਰੂਟੀਨ ਦੇ ਵਿੱਚ ਜਿਹੜੀ ਚੈਕਿੰਗ ਆ ਸਕੂਲ ਦੀਆਂ ਬੱਸਾਂ ਦੀ, ਕੁਝ ਸਕੂਲ ਦੀਆਂ ਬੱਸਾਂ ਸਾਨੂੰ ਪਤਾ ਲੱਗਾ ਸੀ ਵੀ ਇੱਥੇ ਸ਼ਾਹਪੁਰ ਕੰਡੀ ਜਿਹੜੇ ਟ੍ਰੈਫਿਕ ਰੂਲ ਜਿਹੜੇ ਨੇ ਉਹ ਫਾਲੋ ਨਹੀਂ ਕਰ ਰਹੀਆਂ ਜਾਂ ਸੇਫ ਸਕੂਲ ਵਾਹਨ ਜਿਹੜੇ ਆ, ਉਹਦੇ ਤਹਿਤ ਨਹੀਂ ਚੱਲ ਰਹੀਆਂ। ਉਹਦੀ ਆਪਾਂ ਚੈਕਿੰਗ ਕੀਤੀ ਹੈ ਤੇ ਜਿਹੜੇ ਜਿਹੜੇ ਬੱਸਾਂ ਵਿੱਚ ਪਾਈਆਂ ਗਈਆਂ ਗਲਤ, ਉਹਨਾਂ ਦੇ ਚਲਾਨ ਵੀ ਕੀਤੇ ਆਪਾਂ। ਉਹਨਾਂ ਨੂੰ ਡਰਾਈਵਰਾਂ ਨੂੰ ਹਦਾਇਤਾਂ ਇਹ ਦਿੱਤੀਆਂ ਨੇ ਜੀ, ਬੱਚਿਆਂ ਨੂੰ ਬਿਲਕੁਲ ਸੇਫ ਤਰੀਕੇ ਦੇ ਨਾਲ ਲੈ ਕੇ ਜਾਣਾ, ਹੈਲਪਰ ਜਿਹੜਾ ਤੁਹਾਡੇ ਨਾਲ ਹੋਣਾ ਚਾਹੀਦਾ ਤੇ ਇੱਕ ਫਾਇਰ ਸਰਵਿਸ ਉਹਦੇ ਨਾਲ ਹੋਣੀ ਚਾਹੀਦੀ, ਕੈਮਰੇ ਲੱਗੇ ਹੋਣੇ ਚਾਹੀਦੇ ਨੇ। ਜਿਹੜੀਆਂ ਵੀ ਸੇਫ ਸਕੂਲ ਵਾਹਨ ਦੇ ਵਿੱਚ ਜਿਹੜੀਆਂ ਵੀ ਹਦਾਇਤਾਂ ਹੈਗੀਆਂ, ਉਹਨਾਂ ਨੂੰ ਡਰਾਈਵਰਾਂ ਨੂੰ ਆਪਾਂ ਦੱਸੀਆਂ ਨੇ ਅੱਜ, ਤੇ ਉਹ ਡਰਾਈਵਰਾਂ ਨੇ ਵੀ ਆਸ਼ਵਾਸਨ ਦਵਾਇਆ ਵੀ ਅੱਗੇ ਤੋਂ ਆਪਾਂ ਜਿਹੜੀਆਂ ਉਹ ਪੂਰੀਆਂ ਕਰਕੇ ਹੀ ਚੱਲਾਂਗੇ ਬੱਸਾਂ ਨੂੰ। ਉਹਨਾਂ ਨੂੰ ਮੈਸੇਜ ਇੱਥੇ ਆਪਾਂ ਸਾਰੇ ਸਕੂਲ ਦੇ ਬੱਚਿਆਂ ਨੂੰ ਚੌਂਕ ਦੇ ਵਿੱਚ ਇਕੱਠੇ ਕਰਕੇ ਤੇ ਇਹਨਾਂ ਨੂੰ ਸਾਰਿਆਂ ਨੂੰ ਬਰੀਫ ਕੀਤਾ, ਆਪਾਂ ਸਮਝਾਇਆ ਬੱਚਿਆਂ ਨੂੰ ਕਿ ਅੰਡਰ ਏਜ ਜਿਹੜੇ ਬੱਚੇ ਨੇ ਉਹ ਟੂ ਵੀਲਰ ਜਾਂ ਫੋਰ ਵੀਲਰ ਨਾ ਚਲਾਉਣ। ਜਿਹੜਾ ਵੀ ਬੱਚਾ ਚਲਾਉਂਦਾ ਸਾਡੇ ਕੋਲ ਪਾਇਆ ਜਾਏਗਾ, ਉਹਦੇ ਖਿਲਾਫ ਜਿਹੜੀ ਸਜ਼ਾ, ਉਹਦੇ ਫਾਦਰ ਨੂੰ 25,000 ਜੁਰਮਾਨਾ ਔਰ 3 ਸਾਲ ਦੀ ਕੈਦ ਹੋਵੇਗੀ। ਉਹਦੇ ਮੁਤਾਬਕ ਵੀ ਆਪਾਂ ਜਿਹੜੀ ਕਾਰਵਾਈ, ਜਿਹੜਾ ਸਾਨੂੰ ਮਿਲੇਗਾ ਉਹਦਾ ਚਲਾਨ ਜ਼ਰੂਰ ਕਰਾਂਗੇ ਆਪਾਂ।